ਇਹ ਕਿਹਦਾ ਫੋਨ ਆਣ ਡਿਆ ਹੈ? ਚੁੱਕਦੀ ਨਹੀਂ ਪਈ ਹੈਗੀ। ਵੇਖਾਂ। ਮਨਮੀਤ, ਮੈਂ ਕਦੋਂ ਦੀ ਸੁਣਨ ਡਈ ਆ, ਤੇਰੇ ਫੋਨ ਦੀ ਰਿੰਗ ਹੋਈ ਜਾਂਦੀ ਤੇ ਤੂੰ ਫੋਨ ਚੁੱਕਦੀ ਨਹੀਂ ਪਈ ਹੈਗੀ।
ਹਾਂਜੀ।
ਕਿਹਦਾ ਫੋਨ ਹੈ?
ਇਹਨਾਂ ਦਾ ਫੋਨ ਆਉਣ ਡਿਆ ਮੰਮੀ।
ਆਹ ਤੂੰ ਚੁੱਕ ਕੇ ਗੱਲ ਕਰਨਾ।
ਕਿਵੇਂ ਗੱਲ ਕਰਾਂ? ਤੁਸੀਂ ਕਹਿੰਦੇ ਗੱਲ ਕਰ, ਵੀਰ ਕਹਿੰਦਾ ਤੂੰ ਗੱਲ ਨਹੀਂ ਕਰਨੀ। ਮੈਂ ਕਿਹਦੀ ਮੰਨਾਂ ਤੇ ਕਿਹਦੀ ਨਾ ਮੰਨਾਂ, ਦੱਸੋ?
ਮੈਂ ਮੇਰੀ ਗੱਲ ਸੁਣ ਬਾਊ, ਫੋਨ ਚੁੱਕ, ਗੱਲ ਕਰ ਤੇ ਉਹ ਆਪਣਾ ਘਰ ਨਹੀਂ ਖਰਾਬ ਕਰਨਾ ਹੈਗਾ। ਉਹਦੇ ਮਗਰ ਨਾ ਲੱਗ, ਉਹਦੇ ਮਗਰ ਲੱਗ ਕੇ ਆਪਣਾ ਘਰ ਖਰਾਬ ਕਰਨਾ ਈ। ਉਹ ਗੁੱਸੇ 'ਚ ਬੋਲਣ ਡਿਆ ਹੈ, ਗੁੱਸੇ 'ਚ ਤੈਨੂੰ ਮਨਾ ਕੀਤਾ ਉਹਨੇ। ਸਿਆਣਪ ਵਰਤ ਆਪਣੀ, ਫੋਨ ਚੁੱਕ, ਗੱਲ ਕਰ, ਕੀ ਕਹਿੰਦਾ ਬਸ।
ਗੱਲ ਤੇ ਸਹੀ ਹੈ ਤੁਹਾਡੀ ਮੰਮੀ, ਮੈਨੂੰ ਭੂਆ ਨੇ ਵੀ ਇਸੇ ਹੀ ਗੱਲੋਂ ਸਮਝਾਇਆ ਸੀ।
ਹੂੰ।
ਤੇ ਹੁਣ ਮੈਂ ਕਰਾਂ ਕੀ? ਵੀਰ ਦੇ ਖਿਲਾਫ ਜਾ ਕੇ ਹੁਣ ਮੈਂ ਉਹਨਾਂ ਨਾਲ ਗੱਲ ਕਰਾਂ?
ਤੂੰ ਨਹੀਂ ਨਾ ਗੱਲ ਕਰਨੀ, ਲਿਆ ਮੈਨੂੰ ਫੜਾ, ਮੈਂ ਗੱਲ ਕਰਨੀ।
ਫੋਨ ਤੇ ਉਹ ਕਿੰਨੇ ਸਵੇਰ ਦੇ ਕਰੀ ਲਓ, ਫੇਰ ਫੋਨ ਆ ਗਿਆ ਜੀ।
ਹੈਲੋ, ਹਾਂਜੀ ਹਾਂਜੀ ਅ, ਨਿਰਮਲ, ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਅੱਛਾ, ਠੀਕ ਠਾਕ ਆ। ਕੰਮ ਕਾਜ ਕਿੱਦਾਂ? ਹਾਂਜੀ, ਤੇ ਹੋਰ ਫਿਰ ਕਿੱਦਾਂ ਫੋਨ ਕੀਤਾ ਬੇਟਾ? ਅੱਛਾ ਅੱਛਾ, ਠੀਕ ਹੈ। ਤੇ ਤੈਨੂੰ ਰਿੰਕਪਾਲ ਨੇ ਫੋਨ ਕੀਤਾ ਵਾ? ਹੂੰ। ਅੱਛਾ, ਤੇ ਕੀ ਗੱਲ ਕਰਦਾ, ਕੀ ਕਹਿੰਦਾ? ਅੱਛਾ ਬੇਟਾ ਵੇਖ, ਮੇਰੀ ਗੱਲ ਸੁਣ, ਮੇਰੀ ਗੱਲ ਧਿਆਨ ਨਾਲ ਸੁਣ, ਐਵੇਂ ਗੁੱਸੇ 'ਚ ਨਾ ਆ। ਗੱਲ ਪਹਿਲਾਂ ਪੂਰੀ ਤਰ੍ਹਾਂ ਸੁਣੀ ਦੀ ਹੈ, ਸਮਝੀ ਦੀ ਹੈ, ਫੇਰ ਗੱਲ ਦਾ ਮੇਰੇ ਮੇਰੀ ਪਹਿਲਾਂ ਗੱਲ ਸੁਣ। ਏਦਾਂ ਹੋਇਆ ਵਾ ਵੀ ਉਹਨੇ ਲੱਕੀ ਨੂੰ ਬੁਲਾਇਆ ਬਾਹਰ, ਬਾਹਰ ਬੁਲਾ ਕੇ ਉੱਥੇ ਵੱਧ ਘੱਟ ਗੱਲਾਂ ਹੋਈਆਂ ਹੀ, ਹੱਥੋਂ ਪਾਈ ਹੋਇਆ ਹੀ। ਪਹਿਲਾਂ ਪਹਿਲਾਂ ਤੂੰ ਮੈਨੂੰ ਗੱਲ ਦਾ ਜਵਾਬ ਦੇ ਵੀ ਉਹਦਾ ਬਣਦਾ ਸੀ ਇਹ ਮੁੰਡੇ ਦੇ ਹੱਥ ਹੱਥੀ ਪੈਣਾ?
ਗੱਲ ਵੀ ਮੈਂ ਤੈਨੂੰ ਦੱਸ ਦਿੰਨੀ ਆ, ਗੱਲ ਕੀ ਹੈ, ਗੱਲ ਵੀ ਤੈਨੂੰ ਮੈਂ ਦੱਸ ਦਿੰਨੀ ਆ। ਵੇਖ ਨਿਰਮਲ, ਐਵੇਂ ਕੁੜੀ ਦੇ ਉੱਤੇ ਝੂਠਾ ਇਲਜ਼ਾਮ ਲਾਤਾ ਹੈਗਾ। ਬਣਦਾ ਹੀ ਉਹਦਾ ਇਹ ਤਰ੍ਹਾਂ, ਪਹਿਲਾਂ ਤੇ ਉਹਨੇ ਫੋਨ ਲੈ ਲਿਆ ਉਹਦਾ, ਫਿਰ ਉਹਦੇ ਤੇ ਇਲਜ਼ਾਮ ਲਾਤਾ ਵੀ ਦੋ ਹਜ਼ਾਰ ਰੁਪਈਆ ਇਹਨੇ ਕੱਢਿਆ ਵਾ। ਉਤੋਂ ਉਹਦਾ ਘਰ ਵਾਲਾ ਬਜਾਏ ਇਹ ਕਹਿਣ ਦੇ ਕਿ ਚਲੋ ਆਪਾਂ ਉੱਥੇ ਜਾ ਕੇ ਗੱਲ ਕਲੀਅਰ ਕਰ ਲੈਂਦੇ, ਸਗੋਂ ਮੁੰਡੇ ਦੇ ਹੱਥੀਂ ਪੈਣ ਡਿਆ। ਇਹ ਗੱਲਾਂ ਜਿਹੜੀਆਂ ਨਾ ਸਹੀ ਨਹੀਂ ਹੈਗੀਆਂ ਪੁੱਤਰ। ਗੱਲ ਹੁਣ ਪਹੁੰਚ ਗਈ ਆ ਬੰਦਿਆਂ ਦੇ ਵਿੱਚ, ਤੇ ਬੰਦਿਆਂ ਦੇ ਵਿੱਚ ਵੀ ਹੁਣ ਬੈਠ ਕੇ ਗੱਲ ਹੋਣੀ ਓ। ਇਹ ਹੱਥੋਂ ਨਿਕਲ ਗਈ ਆ ਗੱਲ। ਹਾਂ, ਏਦਾਂ ਗੁੱਸੇ 'ਚ ਨਹੀਂ ਆਈਦਾ। ਬਾਕੀ ਰਹੀ ਮਨਮੀਤ ਦੀ ਗੱਲ, ਮਨਮੀਤ ਤੇਰੇ ਨਾਲ ਗੱਲ ਕਰੂਗੀ। ਚਲ ਠੀਕ ਹੈ ਬੇਟਾ, ਬਾਕੀ ਏਦਾਂ ਕਰ ਤੂੰ ਹੁਣ ਜੇ ਤੇਰੇ ਜੀਜੇ ਨੇ ਤੈਨੂੰ ਫੋਨ ਕੀਤਾ ਨਾ, ਹੁਣ ਇੱਕ ਸੁਨੇਹਾ ਮੇਰਾ ਵੀ ਆਪਣੇ ਜੀਜੇ ਨੂੰ ਦੇ ਦੀ, ਉਹਨੂੰ ਕਹੀ ਘਰ ਆ ਕੇ ਬੈਠ ਕੇ ਇੱਥੇ ਗੱਲ ਕਰੇ ਸਾਡੇ ਨਾਲ, ਫੇਰ ਮੈਂ ਕੁੜੀ ਭੇਜਣੀ। ਦੇਖ ਮਨਮੀਤ ਨੇ ਤਾਂ ਉੱਥੇ ਹੀ ਜਾਣਾ ਹੈਂ, ਵਸਣਾ ਆਪਣੇ ਘਰ, ਅਸੀਂ ਉਹਨੂੰ ਵਸਾਣਾ, ਕੋਈ ਘਰ ਉਹਦਾ ਖਰਾਬ ਨਹੀਂ ਕਰਨਾ ਹੈਗਾ, ਜਾਣਾ ਉਹਨੇ ਆਪਣੇ ਘਰ ਹੀ ਹੈ। ਬਾਕੀ ਬੈਠ ਕੇ ਗੱਲ ਕਰਕੇ ਮੈਂ ਫੇਰ ਭੇਜਾਂਗੀ ਮਨਮੀਤ ਨੂੰ, ਤੇ ਉਹਨੂੰ ਇੱਧਰ ਸੁਣਾ ਦੇ ਦੀ। ਬਾਕੀ ਰਹੀ ਮਾਫੀ ਦੀ ਗੱਲ, ਤੂੰ ਇਹ ਕਹਿਣ ਡਿਆ ਵੀ ਲੱਕੀ ਨੇ ਕਿਹਾ ਮਾਫੀ, ਇਹ ਪੁੱਤਰ ਮਾਫੀਆਂ ਮੰਗਾ ਕੇ ਕਈ ਅਸੀਂ ਵੱਡੇ ਨਹੀਂ ਹੋ ਜਾਣਾ। ਮਾਫੀ ਦੀ ਗੱਲ ਤੂੰ ਛੱਡ, ਬਾਕੀ ਭੇਜ, ਇੱਥੇ ਬੈਠ ਕੇ ਗੱਲ ਕਰਦੇ ਆ। ਠੀਕ ਆ? ਹਾਂ ਚੱਲ ਚੱਲ ਠੀਕ ਆ, ਕੋਈ ਗੱਲ ਨਹੀਂ, ਕੋਈ ਨਹੀਂ, ਤੂੰ ਕਰੀ ਗੱਲ, ਗੱਲ ਕਰਕੇ ਨਾ ਫੇਰ ਤੂੰ ਮੈਨੂੰ ਫੋਨ ਕਰਕੇ ਦੱਸੀ। ਠੀਕ ਆ ਬੇਟਾ? ਚੱਲ ਠੀਕ ਹੈ, ਸਤਿ ਸ਼੍ਰੀ ਅਕਾਲ।
ਮੰਮੀ, ਆਹ ਤੇ ਤੁਸੀਂ ਬਹੁਤ ਵਧੀਆ ਕੀਤਾ ਜਿਹੜੀ ਏਦਾਂ ਗੱਲ ਇਹਨਾਂ ਦੇ ਕੰਨੀ ਕੱਢਤੀ ਹੈ।
ਮਨਮੀਤ, ਤੂੰ ਤਾਂ ਫੋਨ ਚੁੱਕਦੀ ਨਹੀਂ ਸੀ ਪਈ, ਫੋਨ ਚੁੱਕ ਕੇ ਗੱਲ ਕਰਨੀ ਪੈਣੀ ਸੀਗੀ। ਹੈਂ, ਗੱਲ ਕਰਾਂਗੇ ਤੇ ਫੇਰ ਹੀ ਕਿਸੇ ਮਸਲੇ ਦਾ ਹੱਲ ਨਿਕਲਣਾ ਸੀ।
ਚਲੋ ਉਹ ਵੀ ਠੀਕ ਹੋ ਗਿਆ, ਜੇ ਮੈਂ ਚੁੱਕ ਲੈਂਦੀ ਨਾ ਫਿਰ ਮੈਂ ਵੀ ਥੋੜਾ ਗਰਮੀ ਚ ਆ ਜਾਣਾ ਸੀ। ਹੁਣ ਤੁਸੀਂ ਪਿਆਰ ਨਾਲ ਜਿੱਦਾਂ ਵੀ ਆਪਣੇ ਹਿਸਾਬ ਨਾਲ ਇਹਨਾਂ ਨੂੰ ਗੱਲ ਕਰਕੇ ਸਮਝਾਤਾ ਵਾ, ਕੀ ਕਹਿੰਦੇ ਹੁਣ ਸਮਝ ਹੀ ਗਏ ਆ। ਜੇ ਮੈਂ ਕਹਿੰਦੀ ਫਿਰ ਮੈਂ ਵੀ ਵੱਧ ਘੱਟ ਬੋਲਣਾ ਸੀ ਤੇ ਇਹਨਾਂ ਨੇ ਵੀ ਬੋਲਣਾ ਸੀ ਅੱਗੋਂ।
ਨਹੀਂ ਕੋਈ ਨਹੀਂ, ਆਪੇ ਆਣਗੇ, ਕਰੇਗਾ। ਮੈਂ ਕਿਹਾ, ਮੈਂ ਕਿਹਾ ਸੁਨਾ ਦੇ ਦੀ, ਦੇ ਦੂਗਾ ਸੁਨਾ ਉਹਨਾਂ ਨੂੰ ਤੇ ਆਪੇ ਆਣਗੇ ਘਰ ਦੇ, ਇੱਥੇ ਆ ਕੇ ਗੱਲ ਕਰਦੇ ਬੈਠ ਕੇ ਆਰਾਮ ਨਾਲ।
ਹਾਂ ਮੰਮੀ, ਆਹ ਤੇ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਨਿਰਮਲ ਦੇ ਕੰਨੀ ਇਹੋ ਜਿਹੀਆਂ ਗੱਲਾਂ ਪਾਤੀਆਂ।
ਮਨਮੀਤ, ਅੱਗੇ ਉਹਨੇ ਇੱਕ ਧਿਰ ਦੀ ਗੱਲ ਸੁਣੀ ਸੀ, ਹੁਣ ਦੋਨਾਂ ਧਿਰਾਂ ਦੀ ਗੱਲ ਹੁਣ ਸੁਣੀ ਆ ਨਾ, ਹੁਣ ਆਪੇ ਹੁਣ ਸਿਆਣਾ ਵਾ, ਆਪੇ ਹੁਣ ਤੇਰੇ ਵੱਲ ਦੀ ਗੱਲ ਕਰੂਗਾ, ਨਾਲੇ ਉਹਨਾਂ ਨੂੰ ਮੇਰਾ ਸੁਨਾ ਵੀ ਦਊਗਾ।
ਭੂਆ ਆ ਗਈ।
ਕੀ ਗੱਲ ਭਾਬੀ, ਬੜਾ ਉੱਚੀ ਉੱਚੀ ਬੋਲਣ ਡਏ ਜੇ, ਕਲਪਣ ਡਏ ਜੇ? ਕਿਹਦਾ ਫੋਨ ਆਇਆ, ਕਿਹਦੇ ਨਾਲ ਗੱਲ ਕਰਨ ਡਏ ਜੇ? ਫਿਰ ਮਨਮੀਤ ਦੇ ਸਹੁਰੇ ਕੋਈ ਗੱਲ ਹੋਈ ਆ?
ਨਹੀਂ ਗੁਰਦੀਪ, ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ ਹੋਈ, ਕਿਸੇ ਦਾ ਨਹੀਂ ਫੋਨ ਆਇਆ। ਤੈਨੂੰ ਸਾਰੀ ਗੱਲ ਦਾ ਪਤਾ ਗੁਰਦੀਪ, ਤੈਨੂੰ ਪਤਾ ਤੇ ਹੈਗਾ ਵਾ ਵੀ ਮਨਮੀਤ ਦੀਆਂ ਗੱਲਾਂ ਚੱਲਣ ਡਈਆਂ। ਪਤਾ ਨਹੀਂ ਤੂੰ ਵੀ ਜਾਣ ਬੁੱਝ ਕੇ ਨਾ ਪੁੱਛ ਪੁੱਛ ਕੇ ਸਵਾਦ ਹੀ ਲੈਨੀ ਆ। ਮੇਰਾ ਵੈਸੇ ਮੂਡ ਅੱਗੇ ਬੜਾ ਖਰਾਬ ਹੋਇਆ ਪਿਆ ਵਾ।
ਮੈਂ ਤੇ ਬਸ ਪੁੱਛਿਆ ਹੀ, ਨਹੀਂ ਦੱਸਣਾ ਤੇ ਚਲੋ ਤੁਹਾਡੀ ਮਰਜ਼ੀ ਫਿਰ।
ਘਰ 'ਚ ਤੂੰ ਰਹਿਨੀ ਆ, ਗੱਲ ਤਾਂ ਤੈਨੂੰ ਸਾਰੀ ਦਾ ਪਤਾ, ਬਸ ਤੂੰ ਕਹਿ ਰਹੀ ਮੈਂ ਪੈ ਤੇ ਪੁੱਛਿਆ ਹੀ ਸੀ, ਮੈਂ ਤੇ ਪੁੱਛਿਆ ਹੀ ਸੀ, ਸਾਰੀਆਂ ਗੱਲਾਂ ਦਾ ਤੇ ਤੈਨੂੰ ਪਤਾ ਹੁੰਦਾ ਵਾ।
ਚੰਗਾ ਕੀਤਾ ਮੰਮੀ ਭਜਾਇਆ, ਮੈਨੂੰ ਤਾਂ ਉਦਣ ਦਾ ਬੜਾ ਗੁੱਸਾ ਭੂਆ ਤੇ। ਚੰਗਾ ਕੀਤਾ ਤੁਸੀਂ।
ਨਹੀਂ, ਜਾਣ ਕੇ ਪੁੱਛ ਪੁੱਛ ਕੇ ਤੂੰ ਸਵਾਦ ਲੈਨੀ, ਕਿਹੜੀ ਗੱਲ ਦਾ ਨਹੀਂ ਤੈਨੂੰ ਪਤਾ, ਸਾਰੀਆਂ ਗੱਲਾਂ ਦਾ ਤੈਨੂੰ ਪਤਾ ਵੀ ਤੂੰ ਕਿਹੜਾ ਘਰੋਂ ਬਾਹਰ ਰਹਿਨੀ ਹੈ, ਤੇ ਤੂੰ ਘਰ 'ਚ ਹੀ ਰਹਿਣ ਡਈ ਆ ਨਾ।
ਸਾਰੀਆਂ ਗੱਲਾਂ ਦਾ ਪਤਾ। ਚੰਗਾ ਕੀਤਾ ਵੈਸੇ ਤੁਸੀਂ।
ਜਿੱਪ ਹੀ ਖਰਾਬ ਹੋ ਗਈ ਆ। ਇੱਕ ਤੇ ਇਹਨਾਂ ਦੇ ਜਿੱਪਾਂ ਦਾ ਹੀ ਸਿਆਪਾ ਹੈ।
ਚਲੋ ਜੀ, ਇਹਦੀ ਤੇ ਮੈਂ ਖਰਾਬ ਹੀ ਆ। ਭੂਆ ਜੀ, ਕੀ ਗੱਲ, ਬੜੇ ਗੁੱਸੇ 'ਚ ਜੇ, ਕੀ ਗੱਲ ਹੋ ਗਈ ਆ?
ਉਹ ਤੇ ਭਾਬੀ ਫੋਨ ਤੇ ਉੱਚੀ ਉੱਚੀ ਬੋਲਣ ਡਈ ਤੇ ਮੈਂ ਜਾ ਕੇ ਪੁੱਛਿਆ ਹੀ ਆ। ਮੈਂ ਕਿਹਾ ਕੀ ਗੱਲ ਭਾਬੀ, ਕਿਹਦਾ ਫੋਨ ਆਇਆ, ਬੜਾ ਉੱਚੀ ਉੱਚੀ ਬੋਲਣ ਡਏ ਜੇ, ਬੜੇ ਗੁੱਸੇ 'ਚ, ਵੀ ਮਨਮੀਤ ਦੇ ਸਹੁਰੇ ਫੇਰ ਕੋਈ ਗੱਲ ਹੋਈ ਆ? ਚੁੱਪ ਰਹਿ ਕਹਿੰਦੇ ਤੂੰ, ਤੈਨੂੰ ਸਾਰੀਆਂ ਗੱਲਾਂ ਦਾ ਪਤਾ ਹੁੰਦਾ, ਜਾਣ ਕੇ ਆ ਜਾਨੀ ਸਵਾਦ ਲੈਣ। ਦੱਸ ਮੈਂ ਪੁੱਛਿਆ ਹੀ ਆ ਜਾ ਕੇ, ਕਿਹੜਾ ਗੁਨਾਹ ਕਰ ਦਿੱਤਾ ਕੋਈ?
ਭੂਆ ਜੀ, ਗੱਲਾਂ ਕਿਹੜੀਆਂ ਹੋਣੀਆਂ, ਉਹੀ ਜਾਂ ਮਨਮੀਤ ਦੇ ਸਹੁਰਿਆਂ ਤੋਂ ਕੋਈ ਫੋਨ ਆਇਆ ਹੋਣਾ ਵਾ ਤੇ ਉਹ ਸਾਨੂੰ ਨਹੀਂ ਦੱਸਣਾ ਹੋਣਾ। ਉਹਨਾਂ ਨੂੰ ਤੇ ਪਹਿਲਾਂ ਹੀ ਇਹੋ ਹੁੰਦਾ ਵਾ, ਨਾ ਸੀਮਾ ਨੂੰ ਪਤਾ ਲੱਗੇ ਤੇ ਨਾ ਭੂਆ ਨੂੰ ਪਤਾ ਲੱਗੇ। ਤੁਹਾਨੂੰ ਨਹੀਂ ਪਤਾ, ਆ ਸਵੇਰੇ ਇੰਨੀ ਟੈਨਸ਼ਨ ਦੇ ਵਿੱਚ ਸੀ ਤੇ ਭੂਆ ਜੀ ਮੈਂ ਪੁੱਛ ਕੇ ਬੈਠੀ ਵੀ ਕੀ ਗੱਲ ਹੈ, ਤੇ ਇੰਨਾ ਬੁਰਾ ਮੇਰੇ ਨਾਲ ਬੋਲੇ। ਹਾਂ ਜਾ ਤੈਨੂੰ ਟੈਨਸ਼ਨ ਦੱਸਣੀ ਨਹੀਂ। ਦੱਸੋ ਜੀ, ਆਦਮੀ ਟੈਨਸ਼ਨ 'ਚ ਹੈ ਤੇ ਵਹੁਟੀ ਨੇ ਤੇ ਪੁੱਛਣਾ ਹੀ ਆ।
ਆਹ
ਤੂੰ ਕੱਲ ਹੁੰਦੀ ਆ, ਤੂੰ ਕੱਲ ਸਲਾਹਾਂ ਤੁਹਾਨੂੰ ਦਿੰਦੀ ਆ ਕਿ ਧੀ ਸਾਡੀ ਘਰ ਬੈਠੀ ਆ, ਭੈਣ ਮੇਰੀ ਘਰ ਆਈ ਆ ਤੇ ਟੈਨਸ਼ਨ ਨਹੀਂ ਹੁੰਦੀ ਭਰਾ ਨੂੰ। ਤੇ ਮੈਂ ਕਿਹਾ ਤੁਹਾਨੂੰ ਕਾਹਦੀ ਟੈਨਸ਼ਨ? ਆਈ ਅੰਜੂ ਦੀ ਦੇ ਨਾਲ, ਉਹ ਕਿਹੜਾ ਨਹੀਂ ਨਾਲ ਕੱਢਦੇ, ਤੁਹਾਡੀ ਮੰਮੀ ਨੇ ਰੱਖਿਆ ਵਾ ਤੇ ਜਾਓ ਤੁਸੀਂ ਛੱਡ ਆਓ। ਪਰ ਨਾ ਉਹ ਵੀ ਮੇਰੇ ਨਾਲ ਇੰਨਾ ਬੋਲ ਕੇ ਗਏ, ਕੋਈ ਹਿਸਾਬ ਨਹੀਂ। ਮੈਂ ਕਿਹਾ ਜਾਓ, ਤੁਹਾਡੀਆਂ ਟੈਨਸ਼ਨਾਂ ਆਪਾਂ ਕੱਲ੍ਹ ਹੀ ਲੈਣੀਆਂ, ਤੁਸੀਂ ਆਪਣੀਆਂ ਟੈਨਸ਼ਨਾਂ ਆਪਣੇ ਕੋਲ ਹੀ ਰੱਖੋ। ਤੇ ਭੂਆ ਜੀ, ਮੈਂ ਤੁਹਾਨੂੰ ਇਹੋ ਹੀ ਸਲਾਹ ਦਿੰਦੀ ਆ, ਤੁਸੀਂ ਕੱਲ੍ਹ ਹੀ ਉਹਨਾਂ ਦੀ ਟੈਨਸ਼ਨ ਲੈਂਦੇ ਜੇ, ਲੈਣ ਦਿਓ ਉਹਨਾਂ ਨੂੰ ਟੈਨਸ਼ਨ।
ਸੀਮਾ ਤੂੰ ਮੈਨੂੰ ਕਹਿੰਦੀ ਤੂੰ ਟੈਨਸ਼ਨ ਨਾ ਲਵੋ, ਹੈਂ ਵੇਖ ਉਹੀ ਮਨਮੀਤ ਹੈਗੀ ਆ ਨਾ ਜਿਹੜੀ ਦੋ ਤਿੰਨ ਦਿਨ ਪਹਿਲਾਂ ਕਿਵੇਂ ਬੈਠੀ ਹੋਈ ਸੀ, ਮੈਨੂੰ ਬੜੀ ਟੈਨਸ਼ਨ ਆ ਭੂਆ ਜੀ, ਬੜੀ ਟੈਨਸ਼ਨ ਆ। ਹਾਂ ਤੇ ਜੇ ਮੈਂ ਅੱਜ ਪੁੱਛਣ ਹੀ ਚਲੀ ਗਈ ਆ ਤੇ ਮਾਵਾਂ ਧੀਆਂ ਵੇਖ ਚੰਗੀਆਂ ਭਲੀਆਂ ਸੀ, ਮਾਂ ਨੂੰ ਗਾਂਹ ਕਰ ਦਿੰਦੀ ਬੋਲਣ ਵਾਸਤੇ, ਮੇਰੀ ਬੇਇੱਜ਼ਤੀ ਕਰਨ ਵਾਸਤੇ।
ਭੂਆ ਜੀ ਛੱਡੋ, ਮੈਂ ਤਾਂ ਕਹਿੰਦੀ ਆ ਆਪਾਂ ਨਹੀਂ ਲੈਣੀਆਂ ਇਹਨਾਂ ਦੀਆਂ ਕੋਈ ਟੈਨਸ਼ਨਾਂ ਟੂਨਸ਼ਨਾਂ, ਕਰਨ ਦਿਓ ਇਹਨਾਂ ਨੂੰ ਜੋ ਕਰਨਾ ਵਾ। ਜਿੱਦਾਂ
ਸੀਮਾ ਫੋਨ ਆਉਣ ਡਿਆ ਲੱਗਦਾ
ਹਾਂ ਭੂਆ ਜੀ, ਤੁਹਾਡਾ ਫੋਨ ਆਉਣ ਡਿਆ,
ਤੇ ਵਾਈਬ੍ਰੇਸ਼ਨ ਤੇ ਲਾਇਆ।
ਤੁਸੀਂ ਲਾਇਆ ਹੋਣਾ ਵਾ। ਆ ਲਓ ਕਰੋ ਗੱਲ।
ਅੰਜੂ ਦਾ ਫੋਨ ਆ। ਹੈਲੋ,
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਅੰਜੂ, ਕੀ ਹਾਲ ਆ?
ਹਾਲ ਹੂਲ ਛੱਡੋ ਭੂਆ ਜੀ,
ਕਿਉਂ ਕੀ ਹੋਇਆ
ਤੁਸੀਂ ਨਾ ਮੈਨੂੰ ਬਾਹਰ ਮਿਲੋ ਉੱਥੇ ਹੀ, ਉਸੇ ਪਾਰਕ 'ਚ ਜਿੱਥੇ ਆਪਾਂ ਪਰਸੋਂ ਮਿਲੇ ਸੀ।
ਹੁਣ, ਕੀ ਗੱਲ ਹੋ ਗਈ ਆ?
ਗੱਲ ਇੱਥੇ ਨਹੀਂ ਮੈਂ ਤੁਹਾਨੂੰ ਗੱਲ ਦੱਸਣੀ, ਗੱਲ ਸਾਰੀ ਮੈਂ ਤੁਹਾਨੂੰ ਉੱਥੇ ਹੀ ਦੱਸੂੰਗੀ।
ਅੱਛਾ
ਮੈਂ ਬਸ ਨਿਕਲਣ ਲੱਗੀ ਆ, ਤੁਸੀਂ ਵੀ ਪੰਜ ਮਿੰਟ 'ਚ ਉੱਥੇ ਪਾਰਕ 'ਚ ਪਹੁੰਚੋ।
ਚਲ ਠੀਕ ਆ ਫਿਰ ਮੈਂ ਆਉਂਦੀ।
ਠੀਕ ਹੈ ਭੂਆ ਜੀ।
ਠੀਕ। ਲੈ ਸੀਮਾ ਆ ਗਿਆ ਈ ਅੰਜੂ ਦਾ ਫੋਨ, ਉਹਨੇ ਮੈਨੂੰ ਫੇਰ ਬੁਲਾਇਆ ਹੀ ਹੁਣ ਕਿ ਭੂਆ ਜੀ ਆਓ, ਤੁਹਾਡੇ ਨਾਲ ਮੈਂ ਕੋਈ ਗੱਲ ਕਰਨੀ। ਤੈਨੂੰ ਮੈਂ ਕਿਹਾ ਸੀ ਨਾ ਕੋਈ ਗੱਲ ਹੈਗੀ, ਉਹ ਸਾਡੇ ਦੋਵਾਂ ਤੋਂ ਲੁਕਾਉਂਦੀਆਂ ਹੀ ਇਹ, ਤੇ ਜੇ ਮੈਂ ਪੁੱਛਣ ਚਲੀ ਗਈ ਆ ਤੇ ਕਿੱਦਾਂ ਮੈਨੂੰ ਪੈ ਗਈਆਂ ਹੀ ਅੱਗੋਂ।
ਭੂਆ ਜੀ, ਗੱਲ ਦੀ ਤੇ ਗੱਲ ਛੱਡੋ ਤੁਸੀਂ, ਫੇਰ ਬੁਲਾਇਆ? ਅੱਗੇ ਵੀ ਤੁਹਾਨੂੰ ਬੁਲਾਇਆ ਸੀ ਅੰਜੂ ਨੇ?
ਬੁਲਾਇਆ ਸੀ ਸੀਮਾ ਮੈਨੂੰ, ਹੁਣ ਉਹਨੇ ਬੁਲਾਇਆ ਨਾ, ਮੈਂ ਹੁਣ ਜਾਵਾਂਗੀ ਤੇ ਮੈਨੂੰ ਸਾਰੀ ਗੱਲ ਦਾ ਪਤਾ ਲੱਗੇਗਾ। ਫੇਰ ਮੈਂ ਕਰਾਂਗੀ ਆ ਕੇ ਤੇਰੇ ਨਾਲ ਗੱਲ, ਤੇ ਪਰ ਇਹਨਾਂ ਨੂੰ ਕੰਨੋਂ ਕੰਨ ਖਬਰ ਨਾ ਹੋਵੇ ਵੀ ਭੂਆ ਕਿੱਥੇ ਗਈ ਹੈ।
ਭੂਆ ਜੀ, ਮੇਰੀ ਗੱਲ ਸੁਣੋ, ਮੈਂ ਤਾਂ ਸਵੇਰੇ ਹੀ ਇਹਨਾਂ ਨੂੰ ਕਹਿ ਦਿੱਤਾ ਸੀ, ਮੈਂ ਜਿੰਨਾ ਮਰਜ਼ੀ ਲੁਕਾ ਰੱਖ ਲਓ, ਸੱਚਾਈ ਇੱਕ ਦਿਨ ਸਾਹਮਣੇ ਆਉਂਦੀ ਆ। ਆਉਣ ਲੱਗੀ ਹੈ ਨਾ ਸੱਚਾਈ ਹੁਣ ਸਾਹਮਣੇ। ਚਲੋ ਕੋਈ ਨਹੀਂ, ਜਾਓ ਤੁਸੀਂ ਪਤਾ ਲਾ ਕੇ ਆਓ, ਮੈਂ ਨਹੀਂ ਦੱਸਦੀ ਕਿਸੇ ਨੂੰ।
ਹਾਂ
ਜਾਓ ਹੋ ਕੇ ਆਓ। ਹੂੰ ਕਿੱਡਾ ਮੇਰੇ ਕੋਲ ਲੁਕਾ ਰੱਖਦੇ ਸੀ। ਲੁਕਾ ਲਓ ਜਿੰਨੀਆਂ ਕੁ ਲੁਕਾਉਣੀਆਂ ਵਾ, ਉਧਰੋਂ ਮਾਵਾਂ ਧੀਆਂ ਬੈਠੀਆਂ ਵਾ। ਕੋਈ ਨਹੀਂ, ਆਏ ਖੜੇ ਭੂਆ ਜੀ, ਸਾਰੀ ਗੱਲ ਦਾ ਪਤਾ ਲੱਗ ਹੀ ਜਾਣਾ। ਚਲੋ ਜੀ।
ਲਓ ਫੇਰ ਤੁਰ ਪਈ ਜੇ ਭੂਆ।
ਹਾਂ, ਨਹੀਂ ਕਿਤੇ ਆਪਣੇ ਘਰ ਤਾਂ ਨਹੀਂ ਚਲ ਗਈ ਏ?
ਝੋਲਾ ਤੇ ਨਹੀਂ ਫੜਿਆ। ਆਓ ਕੀ ਪਤਾ, ਵੇਖੀ।
ਤੇ ਫੇਰ ਕਿੱਥੇ ਗਈ ਹੈ?
ਆਓ ਜੋ, ਚਲੋ ਚਲੋ ਉੱਠੋ।
ਚੱਲ ਪਤਾ ਲਾਈਏ ਇਹਦਾ ਕਰਦੀ ਕੀ ਹੈ, ਕਿਹੜੇ ਕਾਲੇ ਮਾਲੇ ਕਰਨ ਡਈ ਹੈ।
ਕਰਦੀ ਕੀ? ਆਹੋ, ਇਹ ਰੋਜ਼ ਹੀ ਐਸ ਕੋਲੇ ਨਾ ਤੁਰ ਪੈਂਦੀ ਕਿਤੇ।
ਹਾਂ ਹਾਂ
ਨੀ ਆਜੋ ਆਜੋ, ਭੂਆ ਚਲ ਗਈ ਜੇ। ਵੇਖੀਏ ਅੱਜ ਜਾਂ ਇਹ ਜਾਂਦੀ ਕਿੱਥੇ ਰੋਜ਼ ਦਿਹਾੜੀ। ਆਜੋ ਵੇਖੀਏ, ਆਜੋ ਆਜੋ ਮੰਮੀ, ਛੇਤੀ ਤੁਰੋ। ਹਾਂ
ਲੈ ਆਟੋ ਤੇ ਆ ਖੜਾ ਵਾ, ਇਹ ਹੀ ਪੁੱਛ ਕੇ ਬਹਿ ਜਾਂਦੀ ਮੈਂ, ਇਸੇ ਆਟੋ 'ਚ ਹੀ ਬਹਿ ਜਾਂਦੀ। ਵੀਰ ਜੀ ਜਾਣਾ ਪੱਥਰਾਂ ਵਾਲੀ ਪਾਰਕ?
ਬੈਠੋ ਜੀ।
ਕਿੰਨੇ ਪੈਸੇ?
ਸੌ ਰੁਪਏ।
ਲੈ ਸੌ ਤੇ ਬਹੁਤ ਜ਼ਿਆਦਾ ਵਾ।
ਜੀ ਜੋ ਰੇਟ ਹੈਗਾ ਉਹੀ ਲਵਾਂਗੇ ਜੀ।
ਨਹੀਂ, ਪੰਜਾਹ ਰੁਪਏ ਠੀਕ ਆ।
ਨਹੀਂ ਨਹੀਂ, ਬਾਰਾਂ ਵਜੇ ਸਵੇਰੇ ਸਵੇਰੇ ਬੋਣੀ ਦਾ ਟਾਈਮ ਆ, ਸੌ ਰੁਪਏ ਲੱਗੇ।
ਵੈਸੇ ਵੀਰ ਜੀ ਸੌ ਰੁਪਈਆ ਤੇ ਬਹੁਤ ਜ਼ਿਆਦਾ ਵਾ।
ਨਹੀਂ, ਤੁਹਾਨੂੰ ਵਾਰਾ ਖਾਂਦਾ ਠੀਕ ਹੈ ਜੀ, ਸੌ ਰੁਪਏ ਲੱਗੇਗਾ।
ਬਾਰਾਂ ਤੇ ਚਲੋ ਨਹੀਂ ਖਾਂਦਾ, ਪਰ ਹੁਣ ਜਾਣਾ ਹੀ ਪੈਣਾ ਵਾ।
ਹੌਲੀ ਤੁਰਨ ਦੇ ਜੇ। ਹਾਏ, ਉਹ ਵੇਖੋ ਆਟੋ ਤੇ ਬਹਿ ਕੇ ਗਾਂਹ ਗਈ ਭੂਆ।
ਹਾਂ, ਇਹ ਕਿੱਥੇ ਗਈ ਆ?
ਹਾਏ ਆਹੋ, ਇਹ ਕਿੱਥੇ ਗਈ ਆ?
ਹਾਂ, ਚੱਲ ਫਿਰ ਜਲਦੀ ਜਲਦੀ ਐਕਟਿਵਾ ਹਾਂ ਹਾਂ ਚੱਲ
ਚੱਲੀਏ ਪਿੱਛੇ ਚੱਲੀਏ। ਰੁਕੋ ਇੱਥੇ ਰੁਕੋ, ਮੈਂ ਐਕਟਿਵਾ ਲੈ ਕੇ ਆਈ। ਅੱਜ ਤੇ ਭੂਆ ਦੀ ਹੁਸ਼ਿਆਰੀ ਫੜ ਕੇ ਹੀ ਛੱਡਣੀ ਵੀ ਇਹ ਜਾਂਦੀ ਕਿੱਥੇ। ਹਾਏ ਹਾਏ, ਲੱਗ ਜਾ। ਬੈਠੋ ਬੈਠੋ।
ਚੱਲ ਚੱਲ ਜਲਦੀ ਕਰ।
ਜੀ ਪੱਥਰਾਂ ਵਾਲੀ ਪਾਰਕ ਕਿੱਥੇ ਕਰਕੇ ਜਾਣਾ ਜੀ?
ਵੀਰ ਜੀ ਜਿੱਥੇ ਦੋ ਨੰਬਰ ਗੇਟ ਆ ਨਾ, ਉੱਥੇ ਉਤਾਰ ਦੇਣਾ।
ਬਸ ਅੰਜੂ ਦੀ ਵਾਲੀ ਵੀ ਹੱਦ ਹੀ ਆ ਵੀ ਬਾਰ-ਬਾਰ ਫੋਨ ਕਰਕੇ ਬੁਲਾ ਲੈਂਦੀ ਆ ਮੈਨੂੰ। ਹੋਰ ਕਿਤੇ ਘਰ ਪਤਾ ਲੱਗ ਗਿਆ ਨਾ ਤੇ ਪੰਗਾ ਪੈ ਜਾਣਾ ਮੇਰੇ ਜੋਗਾ। ਇਹ ਵੀ ਫੋਨ ਤੇ ਨਹੀਂ ਦੱਸਦੀ ਕੋਈ ਵੀ ਗੱਲ, ਬਸ ਭੂਆ ਜੀ ਉੱਥੇ ਆ ਜਾਓ, ਭੂਆ ਜੀ ਉੱਥੇ ਆ ਜਾਓ। ਰੋਜ਼ ਦਾ ਹੀ ਇਹਦਾ ਕੰਮ ਬਣ ਗਿਆ ਹੈ ਕੋਈ। ਵੇਖਦੀ ਜਾ ਕੇ ਕੀ ਕਹਿੰਦੀ ਹੁਣ, ਤੇ ਅੱਗੋਂ ਮੈਂ ਕਹਿ ਦੇਣਾ ਇਹਨੂੰ ਵੀ ਮੈਨੂੰ ਨਾ ਏਦਾਂ ਬੁਲਾਇਆ ਕਰ। ਮੇਰੇ ਘਰ ਪਤਾ ਲੱਗ ਗਿਆ ਨਾ ਤੇ ਮੈਨੂੰ ਨਹੀਂ ਛੱਡਣਾ ਕਿਸੇ ਨੇ, ਕਲੇਸ਼ ਪੈ ਜਾਣਾ ਈ ਮੇਰੇ ਘਰ।
ਉਹ ਵੇਖੋ ਮੰਮੀ, ਭੂਆ ਬੈਠੀ।
ਇਹ ਕਿੱਧਰ ਨੂੰ ਜਾਂਦੀ ਹੈ?
ਉਹ ਲੈ ਭਾਈ ਤੇ ਭਜਾਈ ਜਾਂਦੇ ਆ ਬੈਟਰੀ, ਇਹ ਮਿਲਣ ਕਿਹਨੂੰ ਜਾਂਦੀ ਐ ਵਾਲੇ? ਇਹ ਕਹਿ ਕੇ ਅਨਮੋਲ ਦੇ ਘਰ ਦਾ ਤੇ ਜਾਂਦੀ ਕਿੱਥੇ ਆ ਭੂਆ?
ਨਾ ਨਾ, ਅਨਮੋਲ ਦੇ ਘਰ ਕਿੱਥੇ ਜਾਊ? ਕਿਤੇ ਬੀਜੀ ਨੇ ਤਾਂ ਨਹੀਂ ਇਹਨੂੰ ਬੁਲਾਇਆ ਬਾਹਰ?
ਹੈਂ?
ਕਿਤੇ ਬੀਜੀ ਨੇ ਤਾਂ ਨਹੀਂ ਇਹਨੂੰ ਬੁਲਾਇਆ ਬਾਹਰ ਮਿਲਣ ਵਾਸਤੇ ਕਿਤੇ?
ਪਰ ਨਹੀਂ ਬੀਜੀ, ਰੁਕ ਜਾ ਰੁਕ ਜਾ, ਭੂਆ ਪਿੱਛੇ ਵੇਖ ਹੀ ਨਾ ਲਵੇ।
ਹਾਂ,
ਪਰ ਬੀਜੀ ਨੂੰ ਕੀ ਲੋੜ ਪਈ ਬਾਹਰ ਬੁਲਾਉਣ ਦੀ ਇਹਨੂੰ? ਮੇਨ ਸੜਕ ਤੇ ਹੀ ਨਿਕਲ ਆਏ ਆ।
ਸੜਕ ਇਹ ਵੇਖ ਤਾਂ ਸਹੀ ਹੁਣ ਕਿੱਧਰ ਨੂੰ ਮੁੜਦੀ ਆ। ਲੈ, ਧਿਆਨ ਨਾਲ ਮਨਮੀਤ ਚਲਾ।
ਅਰੇ ਕਰਦੀ ਕੀ ਹੈ? ਕਿੱਧਰ ਨੂੰ ਜਾਂਦੀ ਆ ਭੂਆ? ਮੰਮੀ, ਆ ਕਹਿ ਨੂੰ ਜਾਂਦੀ ਆ ਭੂਆ? ਇਹ ਕਿੱਧਰ ਜਾਈ ਜਾਂਦੀ ਆ ਭੂਆ? ਉਹ ਰੁਕੋ, ਉਤਰੋ ਮੰਮੀ, ਉਤਰੋ।
ਲੋਕ ਕਰ ਪਹਿਲਾਂ।
ਲੋ ਕਰਤਾ ਕਰਤਾ ਕਰਤਾ।
ਕਰਤਾ।
ਇੱਕ ਮਿੰਟ, ਇੱਧਰ ਇੱਧਰ ਰੁਕੋ, ਵੇਖੋ।
ਆ ਤੇ ਮੈਂ ਗਈ ਆ, ਕਾਹਲੀ ਕਾਹਲੀ ਵਿੱਚ ਫੋਨ ਵੀ ਘਰ ਭੁੱਲ ਗਈ ਆ। ਹੁਣ ਐਡੀ ਵੱਡੀ ਪਾਰਕ ਹੈ, ਇਹਨੂੰ ਮੈਂ ਕਿੱਥੇ ਲੱਭਾਂਗੀ? ਫੋਨ ਘਰ ਰਹਿ ਗਿਆ, ਇਹ ਗਲਤੀ ਹੋ ਗਈ ਮੇਰੇ ਕੋਲੋਂ।
ਤੇ ਭੂਆ ਹੂੰ।
ਵੇਖਦੀ ਆ ਹੁਣ ਅੱਗੇ ਜਾ ਕੇ।
ਮੰਮੀ, ਭੂਆ ਤੇ ਗਾਂਹ ਤੁਰੀ ਜਾਂਦੇ ਹੀ ਆ, ਆਜੋ ਵੇਖੀਏ।
ਹਾਂ,
ਇਹ ਇੰਨੀ ਦੂਰ ਕਿੱਥੇ ਆ ਗਈ ਆ ਪਾਰਕ ਵਿੱਚ?
ਕੀ ਪਤਾ ਇਹ ਕਿਹਨੂੰ ਮਿਲਣ ਆਈ ਹੋਊਗੀ ਇਹ।
ਆਹੋ, ਰੋਜ਼ ਟਾਈਮ ਕੱਢ ਕੇ ਮੈਂ ਕਦੀ ਅਨਮੋਲ ਘਰੋਂ ਆ ਗਈ, ਕਦੀ ਮੈਂ ਇੱਧਰ ਬੀਜੀ ਨੂੰ ਮਿਲ ਕੇ ਆ ਗਈ। ਬੀਜੀ ਬੂਜੀ ਦਾ ਤੇ ਐਵੇਂ ਬਹਾਨਾ ਹੀ ਆ।
ਮਾਰਨਾ ਹੀ ਆ ਉਹੀ ਗੱਲ। ਹਾਂ,
ਮੈਨੂੰ ਤੇ ਲੱਗਦਾ ਦਾਲ ਚ ਕਾਲਾ ਜੇ।
ਕੋਈ ਨਹੀਂ, ਹੁਣੇ ਪਤਾ ਲੱਗ ਜਾਣਾ ਹੈ ਕਿ ਕਿਹੜੀ ਦਾਲ ਪਕਾਉਣ ਡਈ ਹੈ। ਬਸ।
ਇੱਥੇ ਬਹਿ ਕੇ ਵੇਟ ਕਰ ਲੈਂਦੀ ਥੋੜ੍ਹੀ ਦੇਰ।
ਵੀ ਲੱਗਦਾ ਭੂਆ ਜੀ ਕਿਤੇ ਵਿਖਣ ਨਹੀਂ ਦੇ। ਫੋਨ ਕਰਕੇ ਵੇਖਦੀ ਆ। ਓਹੋ, ਭੂਆ ਜੀ ਨੇ ਤਾਂ ਫੋਨ ਚੁੱਕਿਆ ਹੀ ਨਹੀਂ। ਉਹ ਮੈਨੂੰ ਲੱਗਦਾ ਆ ਘਰੇ ਹੀ ਆਏ ਨਹੀਂ। ਉਹ ਸ਼ਿਟ,
ਪਤਾ ਨਹੀਂ ਭੂਆ ਕਿੱਧਰ ਵੇਖੀ ਜਾਂਦੀ ਆ। ਹਾਏ ਮਰ ਜਾਓ ਮੰਮੀ, ਮੇਰੀ ਨਨਾਣ ਅੰਜੂ ਆਉਣ ਡਈ ਜੇ।
ਓ, ਮੈਨੂੰ ਲੱਗਦਾ ਇਹਨਾਂ ਦੋਨਾਂ ਨੇ ਤੇਰੀਆਂ ਬੇੜੀਆਂ 'ਚ ਵੱਟੇ ਪਾਉਣੇ, ਇਹ ਇੱਕ ਦੂਜੇ ਨੂੰ ਮਿਲਣ ਆਈਆਂ ਹੀ ਇੱਥੇ।
ਏ ਆਪਾਂ ਤੇ ਫਸ ਗਈਆਂ, ਆਪਾਂ ਤੇ ਫਸ ਗਈਆਂ ਮਾਂ ਮੇਰੀ ਏ, ਉੱਧਰ ਭੂਆ ਤੇ ਇੱਧਰ ਅੰਜੂ ਆ।
ਹਾਂ, ਤੇ ਹੁਣ ਕਿੱਧਰ ਹੁਣ ਕਿੱਧਰ ਜਾਣਾ ਈ?
ਕੀ ਕਰਾਂ? ਓਹੋ, ਭੂਆ ਜੀ ਫੋਨ ਹੀ ਨਹੀਂ ਚੁੱਕਣ ਦੇ। ਮੈਨੂੰ ਲੱਗਦਾ ਪਤਾ ਨਹੀਂ ਆਉਣਾ ਹੀ ਵੀ ਆ ਤੇ ਨਹੀਂ, ਪਾਰਕ ਬੜੀ ਵੱਡੀ ਆ। ਉਹ ਸ਼ਿਟ, ਸੱਚ ਚਾਬੀ ਤਾਂ ਮੇਰੀ ਐਕਟਿਵਾ 'ਚ ਹੀ ਰਹਿ ਗਈ ਆ। ਭੱਜ ਕੇ ਪਹਿਲਾਂ ਚਾਬੀ ਦੇਖਾਂ, ਫੇਰ ਭੂਆ ਜੀ ਨੂੰ ਦੇਖਦੀ ਆ।
ਮੰਮੀ, ਹੁਣ ਕਿੱਧਰ ਜਾਈਏ? ਮੈਨੂੰ ਤੇ ਲੱਗਦਾ ਉਹਨੇ ਵੇਖ ਲਿਆ ਜੇ, ਪਿੱਛੇ ਨਹੀਂ ਮੁੜ ਗਈ ਆ।
ਤਾਂ ਹੀ ਮੈਨੂੰ ਲੱਗਦਾ ਮੁੜ ਗਈ ਹਨਾ।
ਆਜੋ ਆਪਾਂ ਇੱਧਰਲੀ ਸਾਈਡ ਲੁੱਕ ਜਾਈਏ, ਆਜੋ ਧਿਆਨ ਨਾਲ ਆਇਓ।
ਚਲੋ।
ਕਿੰਨੀ ਦੇਰ ਦੀ ਬੈਠੀ, ਕਿੰਨਾ ਟਾਈਮ ਹੋ ਗਿਆ ਵਾ। ਮੈਂ ਤਾਂ ਲੱਗਦਾ ਗਲਤ ਜਗ੍ਹਾ 'ਤੇ ਬਹਿ ਗਈ ਹਾਂ। ਉੱਧਰ ਜਾ ਕੇ ਬਹਿੰਦੀ ਹਾਂ ਧੁੱਪੇ ਥੋੜ੍ਹਾ ਜਿਹਾ।
ਮੰਮੀ, ਉਹ ਤੇ ਪਿੱਛੇ ਨੂੰ ਹੀ ਚਲੀ ਗਈ ਆ ਤੇ ਭੂਆ ਵੀ ਨਹੀਂ ਹੈਗੀ, ਭੂਆ ਵੀ ਗਾਂਹ ਨਿਕਲ ਗਈ ਆ।
ਉਹ ਕਿੱਥੇ ਚਲੀ ਗਈ ਹੈ?
ਕੀ ਕਰੀਏ ਹੁਣ? ਆਜੋ ਫਿਰ ਅੱਗੇ ਵੇਖੀਏ ਮਾੜਾ ਜਿਹਾ, ਇੱਕ ਸਾਈਡ ਤੇ ਲੁੱਕ ਜਾਵਾਂਗੇ।
ਏਦਾਂ ਤੇ ਡਰ ਡਰ ਕੇ ਜਾਣ ਵਾਲੀ ਗੱਲ ਆ ਨਾ।
ਮੈਨੂੰ ਫਿਰ ਕਿਤੇ ਨਹੀਂ ਦਿਸਣ ਡਈ।
ਕੀ ਪਤਾ, ਮੈਨੂੰ ਪਿੱਛੋਂ ਵੀ ਡਰ ਲੱਗਣ ਡਿਆ ਵੀ ਕਿਤੇ ਪਿੱਛੋਂ ਹੀ ਨਾ ਉਹ ਆ ਜੇ ਤੇ। ਹਾਏ ਮੰਮੀ, ਉਹ ਵੇਖੋ ਅੰਜੂ ਤੁਰੀ ਜਾਣ ਡਈ।
ਨਹੀਂ ਉਹ
ਹਾਏ, ਸਾਨੂੰ ਇਧਰੋਂ ਚਕਮਾ ਦੇ ਕੇ ਕਿੱਡੀ ਮੀਸਨੀ ਜੀ ਉਧਰੋਂ ਦੀ ਆਈ ਜੇ।
ਉੱਧਰ ਨੂੰ
ਮੰਮੀ, ਇਹਨੇ ਸਾਨੂੰ ਵੇਖ ਤੇ ਨਾ ਲਿਆ ਹੋਊਗਾ ਉਧਰੋਂ ਆਉਂਦਿਆਂ।
ਉਹ ਗਈ। ਨਹੀਂ ਨਹੀਂ, ਵੇਖਿਆ ਨਹੀਂ ਹਲੇ ਇਹਨੇ, ਮੈਨੂੰ ਲੱਗਦਾ ਨਹੀਂ ਵੇਖਿਆ। ਉਹ ਗਈ ਉਹ, ਮੈਨੂੰ ਲੱਗਦਾ
ਚਲਾਓ, ਵੇਖੀ ਮਾੜਾ ਜਿਹਾ ਗਾਂਹ, ਹੌਲੀ ਹੌਲੀ ਜਾਇਓ, ਪਿੱਛੇ ਪਿੱਛੇ ਰਹੋ ਮੰਮੀ ਮਾੜਾ ਜਿਹਾ।
ਭੂਆ ਜੀ, ਤੁਹਾਨੂੰ ਪਤਾ ਹੈ ਤੁਹਾਡੇ ਘਰ 'ਚ ਕੀ ਚੱਲਦਾ ਪਿਆ ਆ?
ਹਾਏ ਮਰ ਜੋ।
ਦੋਵੇਂ ਜਣੀਆਂ ਉਹ ਵੇ ਬੈਠੀਆਂ ਦੋਵੇਂ ਜਣੀਆਂ।
ਭੂਆ ਤੇ ਅੰਜੂ। ਮੰਮੀ,
ਮਨਮੀਤ, ਮੈਂ ਤੈਨੂੰ ਕਹਿਣ ਡਈ ਆ ਨਾ, ਇਹ ਰਲੀਆਂ ਹੋਈਆਂ ਵਾ। ਭੂਆ ਵੀ ਕੁਛ ਗੱਲ ਨਹੀਂ ਕਰਦੀ ਹੈਗੀ। ਇਹ ਜਦੋਂ ਘਰੋਂ ਨਿਕਲਦੀ ਆ ਨਾ, ਮੈਨੂੰ ਹੁੰਦਾ ਤੇ ਹੈ ਸ਼ੱਕ ਵੀ ਇਹ ਕੋਈ ਨਾ ਕੋਈ ਦਾਲ ਚ ਕਾਲਾ ਹੈਗਾ, ਤੇ ਮੈਨੂੰ ਇਹ ਨਹੀਂ ਪਤਾ ਵੀ ਤੇਰੀ ਨਨਾਣ ਹੀ ਇਹਦੇ ਨਾਲ ਰਲੀ ਹੋਈ ਆ।
ਹਾਏ ਮੰਮੀ, ਮੈਨੂੰ ਤੇ ਯਕੀਨ ਹੀ ਨਹੀਂ ਹੋਣ ਡਿਆ ਵੀ ਮੇਰੇ ਨਾਲ ਮੇਰੀ ਭੂਆ ਇਹ ਕੁਛ ਕਰ ਸਕਦੀ ਆ।
ਵੇਖ ਲਾ, ਵੇਖ ਲਾ ਤੂੰ।
ਹੈਂ, ਮੇਰੀ ਨਨਾਣ ਨੂੰ ਸੱਦ ਕੇ ਤੇ ਕਿੱਦਾਂ ਉੱਥੇ ਗੱਲਾਂ ਮਾਰਨ ਦੀਆਂ ਨੇ।